ਖਮਾਣੋ ਦੇ ਨਾਲ ਲੱਗਦੇ ਪਿੰਡ ਕਕਰਾਲਾ ਕਲਾਂ ਦੇ ਵਿੱਚ ਨੌਜਵਾਨਾਂ ਵੱਲੋਂ ਇੱਕ ਖੂਨਦਾਨ ਕੈਂਪ ਕਰਵਾਇਆ ਗਿਆ ਤੇ ਇਸ ਕੈਂਪ ਦੇ ਵਿੱਚ ਮਹਿਜ਼ ਤਿੰਨ ਘੰਟਿਆਂ ਦੇ ਵਿੱਚ ਪਹਿਲੀ ਵਾਰ ਚੁਰੰਜਾ ਯੂਨਿਟਾਂ ਖੂਨ ਦੀਆਂ ਇਕੱਠੀਆਂ ਕਰਕੇ ਨੌਜਵਾਨਾਂ ਨੇ ਰਿਕਾਰਡ ਕਾਇਮ ਕੀਤਾ ਹੈ। ਤੇ ਇੱਥੇ ਯੂਥ ਵੈਲਫੇਅਰ ਕਲੱਬ ਕਕਰਾਲਾ, ਗ੍ਰਾਮ ਪੰਚਾਇਤ ਤੇ ਹੋਰ ਪ੍ਰਵਾਸੀ ਪੰਜਾਬੀਆਂ ਦੀ ਮਦਦ ਦੇ ਨਾਲ ਇਹ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ ਸੀ। ਤੇ ਇਸ ਦੇ ਵਿੱਚ ਸਥਾਨਕ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਹਿਲੀ ਵਾਰ ਕਰਵਾਏ ਗਏ ਇਸ ਖੂਨਦਾਨ ਕੈਂਪ ਦੇ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਉਤਸ਼ਾਹ ਵਿਖਾਇਆ ਹੈ ਤੇ ਤਕਰੀਬਨ ਚੁਰੰਜਾ ਯੂਨਿਟ ਖੂਨ ਇਕੱਠਾ ਕੀਤਾ ਗਿਆ ਹੈ।
Jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਜੀਤ ਸਿੰਘ ਜਟਾਣਾ ਪਹੁੰਚੇ ਹਾਂ ਸਮਰਾਲਾ ਤਹਿਸੀਲ ਦੇ ਪਿੰਡ ਕਕਰਾਲਾ ਕਲਾਂ ਵਿਖੇ, ਜਿੱਥੇ ਕਲੇਰ ਗੋਤ ਦੇ ਜਠੇਰੇ ਬਾਬਾ ਹੱਲਾ ਜੀ, ਮਾਤਾ ਸਤੀ ਜੀ ਦੀ ਯਾਦ ਦੇ ਵਿੱਚ ਅੱਜ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ youth welfare club, N R I Veer, gram panchayat Kakrala Kalan ਤੇ ਮਾਛੀਵਾੜਾ ਸਾਹਿਬ ਸੋਸ਼ਲ ਵੈਲਫੇਅਰ ਦੇ ਸਹਿਯੋਗ ਦੇ ਨਾਲ ਕਰਨ ਹਸਪਤਾਲ ਸਮਰਾਲੇ ਵੱਲੋਂ ਇਸ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੱਸਦੇ ਨੇ ਪ੍ਰਬੰਧਕ ਵੀ ਚੁਰੰਜਾ ਪਚਵੰਜਾ ਦੇ ਕਰੀਬ ਅੱਜ ਇਹਨਾਂ ਨੌਜਵਾਨਾਂ ਨੇ ਵੱਡਾ ਉਪਰਾਲਾ ਕੀਤਾ, ਯੂਨਿਟ ਖੂਨ ਨੇ ਜਿਹੜੇ ਉਹ ਇਕੱਤਰ ਕੀਤੇ ਨੇ। ਆਪਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਔਰ ਉਹਨਾਂ ਨੂੰ ਹੱਲਾਸ਼ੇਰੀ ਦੇਣੀ ਵੀ ਬਣਦੀ ਹੈ, ਕਿਉਂਕਿ ਅਜਿਹੇ ਉਪਰਾਲੇ ਕਿਸੇ ਦੀ ਅਜਾਈਂ ਜਾਂਦੀ ਜਾਨ ਨੂੰ ਬਚਾਉਣ ਲਈ ਕਰਨੇ ਅਤਿਅੰਤ ਜ਼ਰੂਰੀ ਨੇ। ਮਾਛੀਵਾੜਾ ਸੋਸ਼ਲ ਵੈਲਫੇਅਰ ਕਲੱਬ ਦੇ ਸਾਡੇ 'ਚ ਸ਼ਿਵਲੀ ਜੀ ਸ਼ਰਮਾ ਜੀ, ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਇੱਥੋਂ ਦੇ ਮੌਜੂਦ ਡਾਕਟਰਾਂ ਨਾਲ ਵੀ ਗੱਲ ਕਰਾਂਗੇ, ਪ੍ਰਬੰਧਕਾਂ ਨਾਲ ਵੀ ਗੱਲ ਕਰਾਂਗੇ। ਕਿੰਨੇ ਯੂਨਿਟ ਹੁਣ ਤੱਕ ਖੂਨ ਜਿਹੜਾ ਇਕੱਤਰ ਕਰ ਚੁੱਕੇ
ਪਚਵੰਜਾ ਯੂਨਿਟ ਦੇ ਕਰੀਬ ਜੀ ਯੂਨਿਟ ਸਾਡੇ ਕੋਲ ਇਕੱਠੇ ਹੋਏ ਨੇ।
ਔਰ ਕਿਹਦੇ ਵੱਲੋਂ ਲਾਇਆ ਗਿਆ, ਪ੍ਰਬੰਧਕ ਕੌਣ ਨੇ
ਇਹ ਸਾਡਾ ਸਾਰਾ ਹੀ ਪਿੰਡ ਦਾ ਸਹਿਯੋਗ ਹੈ ਜੀ ਅਤੇ ਨੌਜਵਾਨ ਸਭਾ, ਐਨ ਆਰ ਆਈ ਵੀਰ ਅਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਇਹ ਕੀਤਾ ਗਿਆ ਜੀ।
ਜੀ? ਹੂੰ
ਪਹਿਲਾ ਖੂਨਦਾਨ ਕੈਂਪ ਹੈ ਜੀ ਇਹ ਅਤੇ ਬਹੁਤ ਵਧੀਆ, ਹਾਂਜੀ, ਬਹੁਤ ਵਧੀਆ, ਯਾਨੀ ਕਿ ਖੁਸ਼ੀ ਦੀ ਗੱਲ ਆ ਵੀ ਸਾਰੇ ਜਾਣਿਆਂ ਨੇ ਸਾਥ ਦਿੱਤਾ ਸਾਡਾ।
ਜੀ, ਪਹਿਲਾ ਖੂਨਦਾਨ ਕੈਂਪ। ਮੋਟਿਵ ਕੀ ਹੈ ਤੁਹਾਡਾ ਖੂਨਦਾਨ ਕੈਂਪ ਲਾਉਣ ਦਾ ਮਕਸਦ?
ਮੇਨ ਮੋਟਿਵ ਤਾਂ ਜੀ ਇਹੀ ਹੈ ਵੀ ਕਿਸੇ ਦੀ ਅਜਾਈਂ ਜਾਨ, ਮਤਲਬ ਜੇ ਕਿਤੇ ਦਿੱਕਤ ਪੈਂਦੀ ਹੈ ਕਿਸੇ ਨੂੰ, ਉਹਨੂੰ ਲੋੜ ਅਨੁਸਾਰ ਉਹਨੂੰ ਖੂਨ ਦਿੱਤਾ ਗਿਆ ਹੈ ਨਾ ਜਾਵੇ ਤਾਂ ਉਹਦੀ ਜਾਨ ਬਚ ਸਕਦੀ ਹੈ।
ਜੀ? ਪਹਿਲੇ ਖੂਨਦਾਨ ਕੈਂਪ ਦੇ ਵਿੱਚ ਇੱਕ ਇਤਿਹਾਸ ਸਿਰਜਿਆ ਤੁਸੀਂ, ਚੁਰੰਜਾ ਯੂਨਿਟ ਬਹੁਤ ਵੱਡੀ ਗੱਲ ਆ ਇਕੱਤਰ ਕਰਨਾ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਵਧੀਆ, ਮਤਲਬ ਉਪਰਾਲਾ ਤਾਂ ਸਾਡਾ ਪਹਿਲਾਂ ਹੀ ਸੀ ਜੀ, ਪਹਿਲਾਂ ਥੋੜ੍ਹਾ ਜਿਹਾ ਘਬਰਾਹਟ ਹੈਗੀ ਸੀਗੀ ਵੀ ਹਾਂ ਵੀ ਇੰਨਾ ਪਤਾ ਨਹੀਂ ਹੋਊਗਾ ਜਾਂ ਨਹੀਂ ਹੋਊਗਾ, ਪਰ ਬਹੁਤ ਸਹਿਯੋਗ ਹੈ ਅਤੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸ ਮਤਲਬ ਖੂਨ ਦਿੱਤਾ ਜੀ, ਬਹੁਤ ਧੰਨਵਾਦੀ ਹਾਂ ਅਸੀਂ ਉਹਨਾਂ ਦੇ।
ਸ਼ਿਵਲੀ ਜੀ। ਜੀ,
ਅਤੇ।
ਔਰ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਮਾਛੀਵਾੜਾ ਸਾਹਿਬ ਜਿਹੜਾ ਯੂਥ ਵੈਲਫੇਅਰ ਸੁਸਾਇਟੀ ਆ, ਜਿਨ੍ਹਾਂ ਦੇ ਪ੍ਰਬੰਧਕ ਨੇ ਮੁੱਖ ਸ਼ਿਵਲੀ ਜੀ, ਸ਼ਿਵਲੀ ਸ਼ਰਮਾ ਜੀ ਮਾਛੀਵਾੜੇ ਤੋਂ, ਉਹਨਾਂ ਵੱਲੋਂ ਅਨੇਕਾਂ ਹੀ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਅਜਿਹੇ ਖੂਨਦਾਨ ਕੈਂਪਾਂ ਦਾ ਆਯੋਜਨ ਕੀਤਾ ਗਿਆ। ਉਹ ਵੀ ਸਾਡੇ ਨਾਲ ਅੱਜ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸ਼ਿਵਲੀ ਜੀ ਆ ਜਾਓ। ਹਾਂਜੀ, ਕੀ ਕਹਿਣਾ ਚਾਹੋਗੇ ਜੀ, ਨੌਜਵਾਨਾਂ ਨੇ ਪਹਿਲੀ ਵਾਰ ਖੂਨਦਾਨ ਕੈਂਪ ਲਾਇਆ ਔਰ ਪਹਿਲੀ ਵਾਰ ਇਤਿਹਾਸ ਸਿਰਜਤਾ, ਪਚਵੰਜਾ ਦੇ ਕਰੀਬ ਯੂਨਿਟ ਖੂਨ ਆ ਜਿਹੜਾ ਉਹ ਇਕੱਤਰ ਕੀਤਾ?
ਜਗਜੀਤ ਜੀ, ਪਹਿਲਾਂ ਤੁਹਾਡਾ ਤੇ ਨਿਊ ਅਪਡੇਟ ਚੈਨਲ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੱਕ ਨੌਜਵਾਨ ਮੁੰਡਿਆਂ ਨੂੰ ਉਤਸ਼ਾਹ ਦੇਣ ਲਈ Jagbani ਵੱਲੋਂ ਇੱਥੇ ਆਏ ਹੋ। ਅੱਜ ਕਕਰਾਲਾ ਪਿੰਡ ਦੇ ਵਿੱਚ ਐਨ ਆਰ ਆਈ ਭਰਾਵਾਂ ਵੱਲੋਂ ਤੇ ਯੂਥ ਕਲੱਬ ਵੱਲੋਂ ਮਾਛੀਵਾੜਾ ਸਾਹਿਬ ਸੋਸ਼ਲ ਵੈਲਫੇਅਰ ਸੁਸਾਇਟੀ ਦੀ ਸਹਿਯੋਗ ਨਾਲ ਇੱਕ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ। ਮੈਂ ਦੇਖ ਰਿਹਾ ਕਿ ਸਵੇਰ ਤੋਂ ਜਦੋਂ ਅਸੀਂ ਸ਼ੁਰੂ ਹੋਏ ਹਾਂ, ਨੌਜਵਾਨਾਂ ਦੀ ਲਾਈਨ ਲੱਗੀ ਹੋਈ ਆ। ਨੌਜਵਾਨ ਬੜੀ ਖੁਸ਼ੀ-ਖੁਸ਼ੀ ਬਲੱਡ ਦੇ ਰਹੇ ਨੇ, ਇਹੋ ਜਿਹੀ ਗਰਮੀ ਦੇ ਵਿੱਚ ਵੀ। ਅੱਜ ਇਹ ਫਰਿਸ਼ਤੇ ਨੇ। ਦੇਖੋ, ਜਦੋਂ ਕੋਈ ਬੰਦਾ ਬਲੱਡ ਦਿੰਦਾ, ਉਹ ਫਰਿਸ਼ਤਾ ਫਰਿਸ਼ਤਾ ਇੱਦਾਂ ਉਹਨੇ ਤਿੰਨ ਬੰਦੇ ਬਚਾਉਣੇ ਆ, ਉਹਦੀ ਇੱਕ ਯੂਨਿਟ ਨੇ ਤਿੰਨ ਬੰਦੇ ਬਚਾਉਣੇ ਨੇ। ਉਹ ਬਹੁਤ ਬੜੀ ਮਾਣ ਦੀ ਗੱਲ ਆ। ਮੈਂ ਤਾਂ ਬੜਾ ਖੁਸ਼ ਹਾਂ ਨੌਜਵਾਨਾਂ ਤੋਂ, ਕਿਉਂਕਿ ਇੱਕ ਤਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਣ ਲਈ ਸਭ ਤੋਂ ਬੜਾ ਵਧੀਆ ਤਰੀਕਾ ਇਹ, ਲੋਕਾਂ ਨੂੰ ਬੜਾ ਵਧੀਆ ਮਿਲਦਾ। ਨੰਬਰ ਦੋ, ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ, ਇਲਾਕੇ ਦਿਆਂ ਨੂੰ, ਪੰਜਾਬ ਸਾਰਿਆਂ ਨੂੰ ਵੀ ਜਿੱਥੇ ਵੀ ਤੁਸੀਂ ਰਹਿੰਦੇ ਹੋ, ਚਾਹੇ ਕਿਤੇ ਵੀ ਹੋ, ਤੁਸੀਂ ਹਰ ਤਿੰਨ ਮਹੀਨੇ ਬਲੱਡ ਡੋਨੇਟ ਕਰਿਆ ਕਰੋ ਤਾਂ ਕਿ ਕਿਸੇ ਦੀ ਕੀਮਤੀ ਜਾਨ ਬਚ ਸਕੇ।
ਇਸ ਮੌਕੇ ਖੂਨਦਾਨ ਕਰਨ ਵਾਲੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਗਏ ਤੇ ਸਨਮਾਨ ਚਿੰਨ੍ਹਾਂ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। Jagbani ਟੀਵੀ ਲਈ ਖਮਾਣੋ ਤੋਂ ਜਗਜੀਤ ਜਟਾਣਾ ਦੀ ਰਿਪੋਰਟ।